ਵਿਆਹ ਵਾਲੀ ਕੁੜੀ ਨੂੰ ਆਇਆ ਚੱਕਰ, ਲੋਕ ਮੁੰਡੇ ਨੂੰ ਕਹਿੰਦੇ ਆ ਕੀ ਕਰਤਾ। ਦੋਸਤੋ, ਅਕਸਰ ਹੀ ਨਵੀਂ ਵਿਆਹੀ ਜੋੜੀ ਨੂੰ ਵਿਆਹ ਵਿੱਚ ਨਚਾਇਆ ਜਾਂਦਾ ਏ, ਪਰ ਹੁਣ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲਾ ਮੁੰਡਾ ਤੇ ਕੁੜੀ ਨੱਚ ਰਹੇ ਨੇ, ਪਰ ਮੁੰਡਾ ਨੱਚਣ ਲੱਗੇ ਕੁੜੀ ਨੂੰ ਐਨੇ ਗੇੜੇ ਦਵਾ ਦਿੰਦਾ ਹੈ ਕਿ ਕੁੜੀ ਨੂੰ ਚੱਕਰ ਆ ਜਾਂਦਾ ਏ ਅਤੇ ਉਹ ਮੁੰਡੇ ਨੂੰ ਘੁੱਟ ਕੇ ਜੱਫੀ ਪਾ ਲੈਂਦੀ ਏ। ਸੋ ਪਹਿਲਾਂ ਤਾਂ ਵਿਆਹ ਵਾਲਾ ਮੁੰਡਾ ਤੇ ਰਿਸ਼ਤੇਦਾਰ ਇਹ ਸੋਚਦੇ ਨੇ ਕਿ ਸ਼ਾਇਦ ਕੁੜੀ ਸ਼ਰਮਾ ਗਈ ਏ, ਪਰ ਕੁਝ ਸਮੇਂ ਬਾਅਦ ਜਦੋਂ ਕੁੜੀ ਡਿੱਗਣ ਲੱਗਦੀ ਹੈ ਤਾਂ ਫੇਰ ਮੁੰਡੇ ਨੂੰ ਪਤਾ ਲੱਗਦਾ ਹੈ ਕਿ ਕੋਈ ਗੱਲ ਹੋ ਗਈ ਏ ਅਤੇ ਉਹ ਆਪਣੀ ਮਾਂ ਨੂੰ ਬੁਲਾਉਂਦਾ ਏ। ਫਿਰ ਕੁੜੀ ਨੂੰ ਜਲਦੀ-ਜਲਦੀ ਕਮਰੇ ਵਿੱਚ ਪਾ ਦਿੱਤਾ ਜਾਂਦਾ ਹੈ ਅਤੇ ਡਾਕਟਰ ਨੂੰ ਬੁਲਾਇਆ ਜਾਂਦਾ ਏ ਅਤੇ ਥੋੜੇ ਸਮੇਂ ਬਾਅਦ ਹੀ ਕੁੜੀ ਹੋਸ਼ ਵਿੱਚ ਆ ਜਾਂਦੀ ਏ। ਪਰ ਕੁਝ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਵਿਚਾਰੀ ਲਹਿੰਗੇ ਦਾ ਭਾਰ ਨਹੀਂ ਝੱਲ ਸਕੀ ਅਤੇ ਕਈ ਕਹਿ ਰਹੇ ਨੇ ਕਿ ਮੁੰਡੇ ਨੇ ਜ਼ਿਆਦਾ ਗੇੜੇ ਦੇ ਕੇ ਕੁੜੀ ਘੁੰਮਣ ਘੇਰੀਆਂ ਵਿੱਚ ਪਾ ਦਿੱਤੀ। ਪਰ ਸ਼ਾਇਦ ਇਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਕਿ ਕਿਸੇ ਕੁੜੀ ਲਈ ਆਪਣਾ ਘਰ ਹਮੇਸ਼ਾ ਲਈ ਛੱਡਣਾ ਕੋਈ ਸੌਖਾ ਕੰਮ ਨਹੀਂ ਹੁੰਦਾ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।